ਮਹਾਰਾਸ਼ਟਰ ਦੇ ਪੁਣੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕੁੰਡਮਾਲਾ ਪਿੰਡ ਸੀ, ਉਸ ਦੇ ਨੇੜੇ ਇੰਦਰਾਨੀ ਨਦੀ ਸੀ, ਜਿੱਥੇ ਪੁਲ ਸੀ ਤੇ ਅਚਾਨਕ ਪੁਲ ਟੁੱਟ ਜਾਂਦਾ ਹੈ। ਡੇਢ ਸੌ ਲੋਕ ਇਸ ਪੁਲ ਤੇ ਖੜੇ ਹੁੰਦੇ ਨੇ ਤੇ ਅਚਾਨਕ ਇਹ ਪੁਲ ਟੁੱਟ ਜਾਂਦਾ ਹੈ ਤੇ ਡੇਢ ਸੌ ਲੋਕ ਜੋ ਇਸ ਪੁਲ ਤੇ ਖੜੇ ਸਨ, ਉਹ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਦੋ ਲੋਕਾਂ ਦੀ ਮੌਤ ਹੋ ਗਈ ਹੈ, ਕਈ ਲੋਕ ਜਿਹੜੇ ਨੇ ਇਸ ਵੇਲੇ ਲਾਪਤਾ ਦੱਸੇ ਜਾ ਰਹੇ ਨੇ। ਤਾਂ ਇਹ ਲੋਕ ਵੀਕਐਂਡ ਮਨਾਉਣ ਦੇ ਲਈ ਇੱਥੇ ਆਏ ਸਨ, ਪਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਵੇਗਾ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ ਰਾਹਤ ਕਾਰਜ ਲਗਾਤਾਰ ਜਾਰੀ ਕੀਤਾ ਗਿਆ, ਰਾਹਤ ਕਾਰਜ ਸ਼ੁਰੂ ਕੀਤਾ ਗਿਆ ਹੈ। ਕੁਝ ਲੋਕ ਜਿਹੜੇ ਨੇ ਉਹਨਾਂ ਦਾ ਰੈਸਕਿਊ ਕਰ ਲਿਆ ਗਿਆ, ਪਰ ਕੁਝ ਲੋਕ ਹਾਲੇ ਵੀ ਲਾਪਤਾ ਨੇ। ਦੋ ਲੋਕ ਜਿਨ੍ਹਾਂ ਦੀ ਮੌਤ ਹੋ ਗਈ ਹੈ, ਇਹ ਟੂਰਿਸਟ ਸਨ ਜੋ ਇੱਥੇ ਆਏ ਹੋਏ ਸਨ ਘੁੰਮਣ, ਕਿਉਂਕਿ ਇੰਦਰਾਣੀ ਨਦੀ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਸੀ। ਦੋ ਦਿਨ ਤੋਂ ਮੀਂਹ ਪੈ ਰਿਹਾ ਸੀ ਤੇ ਇਹ ਲੋਕ ਇੱਥੇ ਘੁੰਮਣ ਫਿਰਨ ਦੇ ਲਈ ਆਏ ਸਨ, ਪਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਵੇਗਾ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿੰਨਾ ਭਿਆਨਕ ਇਹ ਹਾਦਸਾ ਵਾਪਰਿਆ। ਜੋ ਪੁਲ ਹੈ ਉਸ ਦਾ ਇੱਕ ਹਿੱਸਾ, ਜੋ ਵਿਚਕਾਰ ਵਾਲਾ ਹਿੱਸਾ ਹੈ, ਉਹ ਪੂਰੀ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਰੁੜ ਗਿਆ ਹੈ। ਲੋਕ ਜਿਹੜੇ ਨੇ ਬਚਾਓ ਬਚਾਓ ਕਹਿੰਦੇ ਹੋਏ ਵੀ ਨਜ਼ਰ ਆਏ ਨੇ। ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿੱਥੇ ਲੋਕ ਪਾਣੀ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਜੋ ਸਥਾਨਕ ਲੋਕ ਨੇ ਉੱਥੇ ਪਹੁੰਚ ਜਾਂਦੇ ਨੇ ਮਦਦ ਦੇ ਲਈ, ਜੋ ਪੁਲਿਸ ਦੀਆਂ ਟੀਮਾਂ ਹੁੰਦੀਆਂ ਨੇ, ਜੋ ਐਨਡੀਆਰਐਫ ਦੀਆਂ ਟੀਮਾਂ ਹੁੰਦੀਆਂ ਨੇ, ਉਹ ਵੀ ਰਾਹਤ ਕਾਰਜ ਦੇ ਲਈ ਪਹੁੰਚ ਜਾਂਦੀਆਂ ਨੇ। ਪਰ ਕਿੰਨਾ ਭਿਆਨਕ ਇਹ ਹਾਦਸਾ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਤਾਂ ਵੱਡਾ ਹਾਦਸਾ ਮਹਾਰਾਸ਼ਟਰ ਦੇ ਪੁਣੇ ਦੇ ਵਿੱਚ ਵਾਪਰਿਆ, ਜਿੱਥੇ ਲੋਕ ਘੁੰਮਣ ਫਿਰਨ ਦੇ ਲਈ ਆਏ ਸਨ, ਟੂਰਿਸਟ ਸਨ, ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਸਥਾਨਕ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦਾ ਇਹ ਕਹਿਣਾ ਸੀ ਕਿ ਇਸ ਪੁਲ ਤੇ ਮਨਾਹੀ ਸੀ, ਟੂਰਿਸਟ ਨਹੀਂ ਆ ਸਕਦੇ ਸਨ, ਪਰ ਟੂਰਿਸਟ ਉੱਥੇ ਗਏ ਤੇ ਇਸ ਪੁਲ ਦੇ ਹਾਲਾਤ ਕਿਸ ਤਰੀਕੇ ਦੇ ਨੇ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਪੁਲ ਦੀ ਹਾਲਤ ਬਹੁਤ ਖਸਤਾ ਹੈ ਤੇ ਇਹ ਲੋਕ ਜਿਹੜੇ ਨੇ ਉੱਥੇ ਡੇਢ ਸੌ ਦੇ ਕਰੀਬ ਲੋਕ ਜਿਹੜੇ ਨੇ ਉੱਥੇ ਪਹੁੰਚੇ ਹੋਏ ਸਨ ਤੇ ਕਿਹਾ ਜਾ ਰਿਹਾ ਕਿ ਭਾਰ ਜਿਹੜਾ ਪੁਲ ਤੇ ਵੱਧ ਜਾਂਦਾ ਹੈ, ਜਿਸ ਤੋਂ ਬਾਅਦ ਇਹ ਪੁਲ ਢਹਿ ਢੇਰੀ ਹੋ ਜਾਂਦਾ ਹੈ। ਤਾਂ ਪੁਲ ਟੁੱਟ ਜਾਂਦਾ ਹੈ ਤੇ ਲੋਕ ਜਿਹੜੇ ਨੇ ਰੁੜ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਤਬਾਹੀ ਦੀਆਂ ਇਹ ਤਸਵੀਰਾਂ ਨੇ, ਲਗਾਤਾਰ ਤੁਸੀਂ ਆਪਣੀ ਸਕਰੀਨ ਤੇ ਇਹ ਤਬਾਹੀ ਦੀਆਂ ਤਸਵੀਰਾਂ ਦੇਖ ਰਹੇ ਹੋ। ਤਾਂ ਮੁੰਬਈ ਦੇ ਪੁਣੇ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਦੁਪਹਿਰ ਦਾ ਸਮਾਂ ਸੀ ਜਦੋਂ ਇਹ ਲੋਕ ਇੱਥੇ ਘੁੰਮਣ ਦੇ ਲਈ ਆਉਂਦੇ ਨੇ, ਪਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਅਗਲੇ ਹੀ ਪਲ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਵੇਗਾ। ਅੱਜ ਐਤਵਾਰ ਦਾ ਦਿਨ ਸੀ, ਪਰ ਟੂਰਿਸਟ ਲਈ ਇਹ ਐਤਵਾਰ ਦਾ ਦਿਨ ਭਾਰੀ ਪੈ ਗਿਆ। ਕਿਹਾ ਜਾ ਰਿਹਾ ਕਿ ਇੰਦਰਾਣੀ ਨਦੀ ਤੇ ਜੋ ਪੁਲ ਸੀ, ਲੋਕ ਇੰਦਰਾਣੀ ਨਦੀ ਤੇ ਪਾਣੀ ਦਾ ਪੱਧਰ ਵੇਖਣ ਨੂੰ ਆਏ ਸਨ, ਕਿਉਂਕਿ ਇਹ ਟੂਰਿਸਟ ਪਲੇਸ ਸੀਗਾ ਤੇ ਲੋਕ ਇੱਥੇ ਆਏ ਸਨ। ਲਗਾਤਾਰ ਮੀਂਹ ਪੈ ਰਿਹਾ ਸੀ ਤੇ ਇਸ ਦੇ ਕਾਰਨ ਜੋ ਇੰਦਰਾਣੀ ਨਦੀ ਸੀ ਉਸ ਦਾ ਵੀ ਪੱਧਰ ਵਧਿਆ ਹੋਇਆ ਸੀ ਤੇ ਅਚਾਨਕ ਜਦੋਂ ਲੋਕ ਇਸ ਪੁਲ ਜਦੋਂ ਟੁੱਟਦਾ ਹੈ ਤਾਂ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਜਿਨ੍ਹਾਂ ਲੋਕਾਂ ਨੂੰ ਤਾਂ ਸਵਿਮਿੰਗ ਆਂਦੀ ਸੀ ਉਹ ਤਾਂ ਤੈਰ ਕੇ ਸਾਈਡ ਹੋ ਗਏ, ਪਰ ਜਿਨ੍ਹਾਂ ਲੋਕਾਂ ਨੂੰ ਸਵਿਮਿੰਗ ਨਹੀਂ ਆਂਦੀ ਸੀ ਉਹ ਲੋਕ ਡੁੱਬ ਜਾਂਦੇ ਨੇ, ਜਿਸ ਤੋਂ ਬਾਅਦ ਚੀਕ ਚਿਹਾੜਾ ਮਚ ਜਾਂਦਾ ਹੈ। ਤਾਂ ਤਬਾਹੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਅੱਜ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦੋ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਗਈ ਹੈ, ਜਦਕਿ ਕਈ ਲੋਕ ਜਿਹੜੇ ਨੇ ਲਾਪਤਾ ਦੱਸੇ ਜਾ ਰਹੇ ਨੇ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਪੁਣੇ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਵੀਕਐਂਡ ਮਨਾਉਣ ਦੇ ਲਈ ਇਹ ਲੋਕ ਆਏ ਹੋਏ ਸਨ ਤੇ ਇਸੇ ਦਰਮਿਆਨ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲ ਟੁੱਟ ਚੁੱਕਾ ਹੈ। ਇਹ ਜੋ ਹਿੱਸਾ ਹੈ ਪਾਣੀ ਦੇ ਵਿੱਚ, ਇੱਥੇ ਲੋਕ ਖੜੇ ਸਨ ਤੇ ਅਚਾਨਕ ਪੁਲ ਟੁੱਟ ਗਿਆ ਤੇ ਲੋਕ ਪਾਣੀ ਦੇ ਵਿੱਚ ਰੁੜ ਗਏ। ਵੱਡਾ ਹਾਦਸਾ ਇਸ ਨੂੰ ਮੰਨਿਆ ਜਾ ਸਕਦਾ ਹੈ, ਕਿਉਂਕਿ ਦੋ ਲੋਕਾਂ ਨੂੰ ਆਪਣੀ ਜ਼ਿੰਦਗੀ ਗਵਾਉਣੀ ਪਈ ਹੈ। ਤੁਸੀਂ ਸੋਚੋ ਇਹ ਪੁਲ ਦੀ ਹਾਲਤ ਕਿਸ ਤਰੀਕੇ ਦੀ ਹੋਏਗੀ। ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਪੁਲ ਕਾਫੀ ਪੁਰਾਣਾ ਸੀ। ਜੋ ਵਿਧਾਇਕ ਨੇ ਉਹਨਾਂ ਦਾ ਕਹਿਣਾ ਕਿ ਇੱਥੇ ਟੂਰਿਸਟ ਦੇ ਆਉਣ ਦੀ ਮਨਾਹੀ ਸੀ, ਲੋਕਾਂ ਦੇ ਆਉਣ ਦੀ ਮਨਾਹੀ ਸੀ ਕਿ ਲੋਕ ਇੱਥੇ ਨਹੀਂ ਆ ਸਕਦੇ, ਪਰ ਕੋਈ ਕਰਮਚਾਰੀ ਉੱਥੇ ਮੌਜੂਦ ਨਹੀਂ ਸੀ ਤੇ ਲੋਕ ਉੱਥੇ ਪਹੁੰਚ ਗਏ। ਤੇ ਤੁਸੀਂ ਸੋਚੋ ਜਿਸ ਪੁਲ ਦੀ ਹਾਲਤ ਇੰਨੀ ਖਰਾਬ ਹੈ ਉੱਥੇ ਡੇਢ ਸੌ ਲੋਕ ਇਕੱਠੇ ਆ ਜਾਣ, ਉੱਥੋਂ ਵਹੀਕਲਸ ਵੀ ਕਿਹਾ ਜਾ ਰਿਹਾ ਕਿ ਨਿਕਲ ਰਹੇ ਸਨ ਤੇ ਅਚਾਨਕ ਜਦੋਂ ਡੇਢ ਸੌ ਦੇ ਕਰੀਬ ਲੋਕ ਉੱਥੇ ਪਹੁੰਚ ਜਾਂਦੇ ਨੇ ਤੇ ਇਹ ਪੁਲ ਅਚਾਨਕ ਡਿੱਗ ਜਾਂਦਾ ਹੈ। ਪਾਣੀ ਦੇ ਵਿੱਚ ਰੁੜਦੇ ਹੋਏ ਵੀ ਲੋਕ ਨਜ਼ਰ ਆਏ, ਜਿਨ੍ਹਾਂ ਦਾ ਰੈਸਕਿਊ ਆਪਰੇਸ਼ਨ ਲਗਾਤਾਰ ਕੀਤਾ ਜਾ ਰਿਹਾ ਹੈ। ਜੋ ਅਧਿਕਾਰੀ ਨੇ ਉਹਨਾਂ ਦੇ ਮੁਤਾਬਕ ਕਰੀਬ ਅਠੱਤੀ ਲੋਕ ਜਿਹੜੇ ਨੇ ਲਾਪਤਾ ਦੱਸੇ ਜਾ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨੀਆਂ ਭਿਆਨਕ ਇਹ ਤਸਵੀਰਾਂ ਨੇ। ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਸੀ ਤੇ ਮੀਂਹ ਪੈਣ ਦੇ ਕਾਰਨ ਪਾਣੀ ਦਾ ਵਹਾਅ ਜਿਹੜਾ ਹੈ ਉਹ ਜ਼ਿਆਦਾ ਹੋ ਗਿਆ ਸੀ। ਤਾਂ ਵੱਡਾ ਹਾਦਸਾ ਅੱਜ ਵਾਪਰਿਆ ਹੈ, ਜਿੱਥੇ ਦੋ ਲੋਕਾਂ ਦੀ ਜ਼ਿੰਦਗੀ ਚਲੀ ਗਈ ਹੈ ਅਤੇ ਕੁਝ ਲੋਕ ਜਿਹੜੇ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ। ਕੁਝ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਲੋਕ ਇੱਥੇ ਵੀਕਐਂਡ ਮਨਾਉਣ ਆਏ ਸਨ। ਐਤਵਾਰ ਦਾ ਦਿਨ ਸੀ, ਲੋਕ ਸੈਟਰਡੇ ਸੰਡੇ ਘੁੰਮਣ ਚੱਲ ਜਾਂਦੇ ਨੇ ਤੇ ਮਹਾਰਾਸ਼ਟਰ ਦੇ ਪੁਣੇ ਦੇ ਕੋਲੇ ਪੂਰਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਜੋ ਹਾਦਸੇ ਵਾਲੀ ਥਾਂ ਹੈ ਉਹ ਪੁਣੇ ਤੋਂ ਸਿਰਫ ਤੀਹ ਕਿਲੋਮੀਟਰ ਦੂਰ ਹੈ। ਲੋਕ ਇੱਥੇ ਹਮੇਸ਼ਾ ਆਉਂਦੇ ਸਨ, ਅਕਸਰ ਆਉਂਦੇ ਸਨ ਤੇ ਅੱਜ ਵੀ ਲੋਕ ਇੱਥੇ ਘੁੰਮਣ ਫਿਰਨ ਆਏ ਸਨ, ਮੌਸਮ ਦਾ ਨਜ਼ਾਰਾ ਲੈਣ ਆਏ ਸਨ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਵੇਗਾ। ਕੁੰਡ ਪੁਣੇ ਤੋਂ ਕੁੰਡਮਾਲਾ ਦੀ ਜੇਕਰ ਦੂਰੀ ਦੀ ਗੱਲ ਕੀਤੀ ਜਾਵੇ ਤਾਂ ਮਹਿਜ਼ ਤੀਹ ਕਿਲੋਮੀਟਰ ਦੂਰੀ ਹੈ। ਮੁੰਬਈ ਦੇ ਰਸਤੇ ਦੇ ਵਿੱਚ ਐਕਸਪ੍ਰੈਸ ਵੇ ਦੇ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਹੀ ਆਉਂਦਾ ਹੈ ਤੇ ਵੀਕਐਂਡ ਤੇ ਕਿਹਾ ਜਾਂਦਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਜੋ ਵਿਧਾਇਕ ਨੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਲੋਕਾਂ ਦੇ ਆਉਣ ਦੀ ਮਨਾਹੀ ਸੀ, ਪਰ ਲੋਕ ਇੱਥੇ ਆ ਗਏ। ਤੇ ਉਹ ਵੀ ਤੁਸੀਂ ਸੋਚੋ ਜਿਸ ਪੁਲ ਦੀ ਹਾਲਤ ਇੰਨੀ ਖਸਤਾ ਹੈ ਉਸ ਪੁਲ ਤੇ ਇੱਕ ਥਾਂ ਦੇ ਉੱਤੇ ਡੇਢ ਸੌ ਲੋਕ ਜੇਕਰ ਖੜ ਜਾਣ ਤੇ ਫਿਰ ਉਹ ਪੁਲ ਟੁੱਟ ਜਾਂਦਾ ਹੈ ਤੇ ਲੋਕ ਜਿਹੜੇ ਨੇ ਰੁੜ ਜਾਂਦੇ ਨੇ। ਜਿਨ੍ਹਾਂ ਲੋਕਾਂ ਨੂੰ ਤਾਂ ਤੈਰਨਾ ਆਉਂਦਾ ਸੀ ਉਹ ਸਾਈਡ ਤੇ ਚਲੇ ਗਏ, ਪਰ ਜਿਨ੍ਹਾਂ ਲੋਕਾਂ ਨੂੰ ਤੈਰਨਾ ਨਹੀਂ ਆਉਂਦਾ ਸੀ ਉਹ ਪਾਣੀ ਦੇ ਇਸ ਤੇਜ਼ ਵਹਾਅ ਦੇ ਵਿੱਚ ਰੁੜ ਕੇ ਅੱਗੇ ਚਲੇ ਗਏ। ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਸਰਚ ਆਪਰੇਸ਼ਨ ਕਰ ਰਹੀਆਂ ਨੇ। ਰਾਹਤ ਕਾਰਜ ਜਿਹੜਾ ਹੈ ਉਹਨਾਂ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਜੋ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅਮਿਤ ਸ਼ਾਹ ਨੇ ਵੀ ਇਸ ਘਟਨਾ ਤੇ ਦੁੱਖ ਜਤਾਇਆ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਮੁੰਬਈ ਦੇ ਪੁਣੇ ਦੇ ਵਿੱਚ ਹਾਦਸਾ ਵਾਪਰਿਆ, ਇਹ ਬੇਹੱਦ ਦੁਖਦਾਈ ਹਾਦਸਾ ਹੈ। ਜਿਨ੍ਹਾਂ ਪਰਿਵਾਰਾਂ ਨੇ ਆਪਣਿਆਂ ਨੂੰ ਗਵਾਇਆ, ਉਹਨਾਂ ਪਰਿਵਾਰਾਂ ਦੇ ਨਾਲ ਮੇਰੀ ਸੰਵੇਦਨਾ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਹੈ। ਅਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ ਦੇ ਜੋ ਸੀਐਮ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਲਗਾਤਾਰ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਤੇ ਜੇਕਰ ਗੱਲ ਕੀਤੀ ਜਾਵੇ ਮਹਾਰਾਸ਼ਟਰ ਦੇ ਜੋ ਸੀਐਮ ਨੇ ਦਵਿੰਦਰ ਫੜਨਵੀਸ, ਉਹਨਾਂ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਮੌਕੇ ਤੇ ਪੂਰਾ ਪ੍ਰਸ਼ਾਸਨ ਜਿਹੜਾ ਉਹ ਰਾਹਤ ਕਾਰਜ ਦੇ ਵਿੱਚ ਲੱਗਿਆ ਹੋਇਆ। ਦੋ ਲੋਕਾਂ ਦੀ ਮੌਤ ਦੀ ਖਬਰ ਸੁਣ ਕੇ ਬਹੁਤ ਦੁੱਖ ਲੱਗਿਆ। ਉਹਨਾਂ ਪਰਿਵਾਰਾਂ ਦੇ ਨਾਲ ਮੇਰੀ ਸੰਵੇਦਨਾ ਹੈ ਜਿਨ੍ਹਾਂ ਪਰਿਵਾਰਾਂ ਨੇ ਆਪਣਿਆਂ ਨੂੰ ਗਵਾਇਆ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੋ ਪੁਲਿਸ ਕਮਿਸ਼ਨਰ ਨੇ, ਡਿਵੀਜ਼ਨਲ ਕਮਿਸ਼ਨਰ ਨੇ, ਤਹਿਸੀਲਦਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਉਹਨਾਂ ਤੋਂ ਪੂਰੀ ਜੋ ਹਾਲਾਤ ਨੇ ਉਹਨਾਂ ਦੀ ਸਮੀਖਿਆ ਲਿੱਤੀ ਜਾ ਰਹੀ ਹੈ। ਜੋ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਕੁਝ ਲੋਕ ਹਾਲੇ ਵੀ ਫਸੇ ਹੋਏ ਨੇ। ਐਨਡੀਆਰਐਫ ਦੀਆਂ ਟੀਮਾਂ ਉੱਥੇ ਪਹੁੰਚੀਆਂ ਹੋਈਆਂ ਨੇ ਤੇ ਕੁਝ ਲੋਕ ਜਿਹੜੇ ਨੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਛੇ ਲੋਕਾਂ ਦਾ ਰੈਸਕਿਊ ਕਰ ਲਿੱਤਾ ਗਿਆ ਵਾ। ਬੱਤੀ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ ਤੇ ਛੇ ਲੋਕ ਜਿਨ੍ਹਾਂ ਦੀ ਹਾਲਤ ਇਸ ਵੇਲੇ ਕ੍ਰਿਟੀਕਲ ਬਣੀ ਹੋਈ ਹੈ। ਤੇ ਇਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਉਹ ਮੁੰਬਈ ਦੇ ਜੋ ਸੀਐਮ ਨੇ ਉਹਨਾਂ ਦੇ ਵੱਲੋਂ ਦੱਸੇ ਗਏ ਨੇ। ਤਾਂ ਵੱਡਾ ਹਾਦਸਾ ਵਾਪਰਿਆ ਅੱਜ ਐਤਵਾਰ ਦੀ ਜੋ ਦੁਪਹਿਰ ਕਹਿ ਲਓ, ਉਹ ਇਹਨਾਂ ਲੋਕਾਂ ਦੇ ਲਈ ਦੁਖਦਾਈ ਸਾਬਤ ਹੋਈ ਹੈ, ਕਿਉਂਕਿ ਇਹ ਲੋਕ ਤਾਂ ਉੱਥੇ ਘੁੰਮਣ ਫਿਰਨ ਗਏ ਸੀ। ਇਹ ਤਾਂ ਜੋ ਨਦੀ ਇੰਦਰਾਨੀ ਨਦੀ ਹੈ ਉਸ ਤੇ ਪੁਲ ਬਣਿਆ ਸੀ, ਮੌਸਮ ਦਾ ਨਜ਼ਾਰਾ ਲੈ ਰਹੇ ਸੀ, ਪਰ ਇਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਕਿ ਅਗਲੇ ਹੀ ਪਲ ਇਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਵੇਗਾ। ਜੋ ਸ਼ੁਰੂਆਤੀ ਜਾਣਕਾਰੀ ਹੈ, ਜੇਕਰ ਗੱਲ ਕੀਤੀ ਜਾਵੇ ਸਥਾਨਕ ਲੋਕਾਂ ਦੀ, ਤਾਂ ਸਥਾਨਕ ਲੋਕਾਂ ਦਾ ਵੀ ਇਹੀ ਕਹਿਣਾ ਸੀ ਕਿ ਪੁਲ ਦੀ ਹਾਲਤ ਕਾਫੀ ਖਸਤਾ ਸੀਗੀ। ਪੁਲ ਤੇ ਜੋ ਵਿਧਾਇਕ ਨੇ ਉੱਥੇ ਦੇ ਲੋਕਲ, ਉਹਨਾਂ ਦਾ ਇਹੀ ਕਹਿਣਾ ਸੀ ਕਿ ਇਸ ਪੁਲ ਤੇ ਸਿਰਫ ਫਾਰਮਰਸ ਨੂੰ ਆਉਣ ਜਾਣ ਦਿੱਤਾ ਜਾਂਦਾ ਸੀ, ਜੋ ਸੈਲਾਨੀ ਸੀ, ਜੋ ਟੂਰਿਸਟ ਸੀ, ਉਹਨਾਂ ਦੇ ਆਉਣ ਤੇ ਮਨਾਹੀ ਸੀ। ਪਰ ਸਵਾਲ ਕਿ ਟੂਰਿਸਟ ਉੱਥੇ ਗਏ ਕਿੱਦਾਂ, ਜੇਕਰ ਇਹ ਪੁਲ ਦੀ ਹਾਲਤ ਖਸਤਾ ਸੀ ਤੇ ਉੱਥੇ ਸਾਈਨ ਬੋਰਡ ਕੋਈ ਲਗਾਇਆ ਗਿਆ ਸੀ ਕਿ ਇਸ ਪੁਲ ਤੇ ਜਾਣ ਦੀ ਮਨਾਹੀ ਆ? ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਪਰ ਜਿਨ੍ਹਾਂ ਲੋਕਾਂ ਨੇ ਆਪਣਿਆਂ ਨੂੰ ਗਵਾ ਲਿਆ, ਉਹ ਦੋ ਪਰਿਵਾਰ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੱਥਰ ਵਿਛ ਚੁੱਕੇ ਨੇ, ਉਹਨਾਂ ਪਰਿਵਾਰਾਂ ਨੂੰ ਹੁਣ ਕੌਣ ਜਵਾਬ ਦੇਵੇਗਾ? ਤੇ ਜਿਹੜੇ ਲੋਕ ਹਾਲੇ ਵੀ ਲਾਪਤਾ ਨੇ ਉਹਨਾਂ ਦੀ ਭਾਲ ਕਦੋਂ ਤੱਕ ਪੂਰੀ ਹੋਵੇਗੀ? ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਪਰ ਵੱਡਾ ਹਾਦਸਾ। ਅੱਜ ਐਤਵਾਰ ਦਾ ਦਿਨ ਸੀ, ਲੋਕ ਇੱਥੇ ਘੁੰਮਣ ਫਿਰਨ ਦੇ ਲਈ ਗਏ ਸਨ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਵੇਗਾ। ਮੁੰਬਈ ਦੇ ਪੁਣੇ ਦੇ ਵਿੱਚ ਕੁੰਡਮਾਲਾ ਪਿੰਡ ਹੈ, ਉਸ ਦੇ ਨੇੜੇ ਹੀ ਇੰਦਰਾਨੀ ਨਦੀ ਹੈ ਤੇ ਉਸ ਤੇ ਇਹ ਪੁਲ ਸੀਗਾ ਤੇ ਇਸ ਪੁਲ ਦੀ ਹਾਲਤ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਕਿੰਨੀ ਖਰਾਬ ਹੋਵੇਗੀ ਕਿ ਇਸ ਪੁਲ ਤੇ ਜਦੋਂ ਡੇਢ ਸੌ ਲੋਕ ਚੜ੍ਹਦੇ ਨੇ ਤੇ ਅਚਾਨਕ ਇਹ ਪੁਲ ਢਹਿ ਢੇਰੀ ਹੋ ਜਾਂਦਾ ਹੈ। ਪੁਲ ਦਾ ਪੂਰਾ ਹਿੱਸਾ ਪਾਣੀ ਦੇ ਵਿੱਚ ਰੁੜ ਜਾਂਦਾ ਹੈ, ਜੋ ਲੋਕ ਹੁੰਦੇ ਨੇ ਉਹ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਕਿਉਂਕਿ ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਸੀ, ਜਿਸ ਦੇ ਕਾਰਨ ਪਾਣੀ ਦਾ ਪੱਧਰ ਵਧਿਆ ਹੋਇਆ ਸੀ। ਵਿਧਾਇਕ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੁਲ ਦਾ ਹਾਲ ਜਿਹੜਾ ਸੀਗਾ ਤੇ ਲੋਕਾਂ ਦੇ ਨਾਲ ਇਹ ਹਾਦਸਾ ਕਿਵੇਂ ਵਾਪਰਿਆ।
नहीं, यहाँ पे जो आपको छोटा सा ब्रिज दिख रहा है, वो यहाँ के फार्मर लोगों को जाने आने के लिए, पैदल जाने आने के लिए इसका पूरा तीस साल पहले अरेंजमेंट किया था। लेकिन यहाँ पे ज़्यादा पर्यटक लोग, टू व्हीलर वाले लोग उसके बीच में आके जिस टाइम आने का एक टाइम हुआ था, वो पूरा इकट्ठा सौ डेढ़ सौ लोग आने के बाद उसके ऊपर ज़्यादा लोड होके नीचे फैल गए हैं। अभी दो लोगों की मौत हुई है। बचाव कार्य यहाँ पे एन डी आर एफ का, पिंपरी चिंचवड़ पुणे कारपोरेशन का पूरे तरफ से यहाँ पे सहयोग है। बीच बीच में हम लोग रिपेयर भी करते थे, लेकिन यहाँ पे पर्यटकों को यहाँ पे टू व्हीलर आने के लिए मचाव किया था, यहाँ पे प्रतिबंधन किया था, फिर भी लोग यहाँ पे आते। तो अभी क्या ऐसा इंसिडेंट होना अच्छा नहीं है, लेकिन लोगों ने भी समझना चाहिए था। यहाँ पे टूरिस्ट लोग सैटरडे संडे ज़्यादा करके टूरिस्ट लोग आते हैं, तो यहाँ पे टूरिस्ट लोगों को आजू बाजू में घूमने के लिए जगह है, वहाँ पे घूमना ठीक था, लेकिन ब्रिज के ऊपर आना मना होते हुए भी यहाँ पे आए, ये एक एक्सीडेंट यहाँ पे हुआ है।
पुणे मावळ तहसील में कुंडमाला में इंद्रायणी रिवर पे एक पुराना ब्रिज था, साको ब्रिज। वो आज दोपहर चार बजे के दरमियान पर्यटक यहाँ पे लगभग चार पर्यटक घूमने आए थे। उसमें से सौ सवा सौ पर्यटक एक ही जगह पे ब्रिज पे खड़े थे। वो ब्रिज अचानक से कोलैप्स होके उसमें लगभग बीस पच्चीस लोग बह के गए हैं। उसमें से कुछ लोग हमारे स्थानीय कार्यकर्ता ने बाहर निकाले हैं और चार पांच लोग अभी भी ब्रिज के अंदर फंसे हैं। ब्रिज का जो भाग पानी में गिरा है।